ਪੰਜਾਬੀ ਦੀ ਇੱਕ ਕਹਾਵਤ ਹੈ ਕਿ ਜਿਹਦਾ ਰਾਜ ਉਹਦਾ ਤੇਜ, ਭਾਵ ਜਿਹੜਾ ਬਾਦਸ਼ਾਹ ਹੋਵੇਗਾ ਤਾਕਤ ਵੀ ਉਹਦੀ, ਰੋਹਬ ਵੀ ਉਹਦਾ, ਚੜ੍ਹਤ ਵੀ ਉਹਦੀ, ਹਰ ਸ਼ੈ ਉਹਦੀ ਗੁਲਾਮ ਹੋਵੇਗੀ। ਪਿਛਲੇ ਦਿਨੀ ਮੈਨੂੰ ਇੱਕ ਵੀਰ ਨੇ ਸਵਾਲ ਕੀਤਾ, ਕਹਿੰਦਾ ਤੁਸੀਂ ਕਹਿੰਦੇ ਹੋ ਕਿ ਸਿੱਖਾਂ ਨੇ ਰਾਜ ਅਫਗਾਨਾਂ ਤੋਂ ਖੋਹਿਆ, ਕੀ ਤੁਹਾਡੇ ਕੋਲ ਇਹਦਾ ਕੋਈ ਸਬੂਤ ਹੈ? ਆਹ ਚੱਕੋ ਇੱਕ ਇੱਕ ਕਰਕੇ ਪੰਜਾਬ ਦੇ ਉੱਤੇ ਅਫਗਾਨਾਂ ਦੇ ਕਬਜ਼ੇ ਦੇ ਸਬੂਤ। ਹੁਣ ਮੈਂ ਤੁਹਾਡੇ ਅੱਗੇ ਸਲਾਈਡ ਸ਼ੋਅ ਦੇ ਤੌਰ ਤੇ ਕੁਝ ਇਤਿਹਾਸਕ ਅਫਗਾਨ ਸਿੱਕੇ ਪੇਸ਼ ਕਰਾਂਗਾ, ਜਿਹੜੇ ਇਸ ਗੱਲ ਦੀ ਤਸਦੀਕ ਕਰਨਗੇ ਕਿ ਸੰਨ ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸਤਾਹਠ ਤੱਕ ਕਦੇ ਪੰਜਾਬ ਅਫਗਾਨਾਂ ਦਾ ਵੀ ਗੁਲਾਮ ਰਿਹਾ ਸੀ। ਜਿਹੜਾ ਪਹਿਲਾ ਸਿੱਕਾ ਤੁਸੀਂ ਵੇਖ ਰਹੇ ਹੋ, ਇਹ ਉਦੋਂ ਦਾ ਹੈ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਆਪਣਾ ਪਹਿਲਾ ਹਮਲਾ ਹਿੰਦੁਸਤਾਨ ਦੇ ਉੱਤੇ ਕੀਤਾ। ਇਸ ਸਿੱਕੇ ਦੇ ਇੱਕ ਪਾਸੇ ਹਿਜਰੀ ਸੰਨ ਗਿਆਰਾਂ ਸੌ ਇਕਾਹਠ, ਜਿਹਦਾ ਬਣਦਾ ਹੈ ਸਤਾਰਾਂ ਸੌ ਅਠਤਾਲੀ ਈਸਵੀ, ਨਾਲ ਲਿਖਿਆ ਹੈ ਦਾਰ ਉਲ ਸਲਤਨਤ ਲਾਹੌਰ, ਤੇ ਜਿਹਦੇ ਪਿਛਲੇ ਪਾਸੇ ਅਹਿਮਦ ਸ਼ਾਹ ਅਬਦਾਲੀ ਦੀ ਅਫਗਾਨੀ ਮੋਹਰ ਦਾ ਠੱਪਾ ਲੱਗਿਆ ਹੋਇਆ, ਜਿਹਦੇ ਉੱਤੇ ਲਿਖਿਆ ਹੋਇਆ ਕਿ ਹੁਕਮ ਸ਼ੁਦ ਅਜ਼ ਕਾਦਰੇ ਬੇਚੂੰਬਾ ਅਹਿਮਦ ਬਾਦਸ਼ਾਹ। ਇਹ ਇਬਾਰਤ ਉਹਦੇ ਹਰ ਸਿੱਕੇ ਤੇ ਮੌਜੂਦ ਰਹੇਗੀ ਜਿਹੜਾ ਕਿ ਪੰਜਾਬ ਜਾਂ ਅਫਗਾਨਿਸਤਾਨ ਦੇ ਵਿੱਚੋਂ ਨਿਕਲਦਾ ਰਿਹਾ। ਆਹ ਦੂਜਾ ਸਿੱਕਾ ਉਸ ਦੌਰ ਦਾ ਹੈ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਆਪਣਾ ਚੌਥਾ ਹਮਲਾ ਹਿੰਦੁਸਤਾਨ ਤੇ ਕੀਤਾ ਤੇ ਆਪਣੇ ਪੁੱਤਰ ਤੈਮੂਰ ਨੂੰ ਲਾਹੌਰ ਦਾ ਨਾਜ਼ਮ ਗਵਰਨਰ ਬਣਾਇਆ। ਇਸ ਸਿੱਕੇ ਦੇ ਉੱਤੇ ਉਹਦੇ ਪੁੱਤਰ ਤੈਮੂਰ ਸ਼ਾਹ ਦਾ ਨਾਂ ਲਿਖਿਆ ਹੈ ਤੇ ਦੂਜੇ ਪਾਸੇ ਲਿਖਿਆ ਹੈ ਅਹਿਦ, ਭਾਵ ਪਹਿਲਾ ਸਾਲ, ਤੇ ਨਾਲ ਹਿਜਰੀ ਸੰਨ ਗਿਆਰਾਂ ਸੌ ਇਕਹੱਤਰ ਲਿਖਿਆ ਹੈ, ਜਿਹਦਾ ਸੰਨ ਸਤਾਰਾਂ ਸੌ ਸਤਵੰਜਾ ਈਸਵੀ ਬਣਦਾ ਹੈ। ਆਹ ਤੀਜਾ ਸਿੱਕਾ ਅਹਿਮਦ ਸ਼ਾਹ ਅਬਦਾਲੀ ਦੇ ਪੁੱਤਰ ਤੈਮੂਰ ਸ਼ਾਹ ਦੁਰਾਨੀ ਦੇ ਨਾਂ ਦੇ ਉੱਤੇ ਮੁਲਤਾਨ ਟਕਸਾਲ ਵਿੱਚੋਂ ਕੱਢਿਆ ਹੋਇਆ ਹੈ, ਜਿਹਦੇ ਇੱਕ ਪਾਸੇ ਹਿਜਰੀ ਸੰਨ ਗਿਆਰਾਂ ਸੌ ਸਤੱਤਰ ਲਿਖਿਆ ਹੈ, ਜਿਹਦਾ ਮਤਲਬ ਬਣਦਾ ਹੈ ਸਤਾਰਾਂ ਸੌ ਸਤਵੰਜਾ ਈਸਵੀ, ਤੇ ਜਿਹਦੇ ਦੂਜੇ ਪਾਸੇ ਦਾਰੁਲ ਅਮਾਨ ਮੁਲਤਾਨ ਲਿਖਿਆ ਹੈ। ਆਹ ਅਗਲੇ ਹੋਰ ਸਿੱਕੇ ਅਹਿਮਦ ਸ਼ਾਹ ਅਬਦਾਲੀ ਦੇ ਸਰਹਿੰਦ ਮਿੰਟ ਵਿੱਚੋਂ ਕੱਢੇ ਹੋਏ ਨੇ, ਜਿਨ੍ਹਾਂ ਉੱਤੇ ਉਹਦੇ ਰਾਜ ਕਰਨ ਦਾ ਸਾਲ ਪੰਜਵਾਂ, ਗਿਆਰ੍ਹਵਾਂ ਤੇ ਤੇਰ੍ਹਵਾਂ ਲਿਖਿਆ ਹੈ, ਜਿਹੜੇ ਕਿ ਗਿਆਰਾਂ ਸੌ ਪੈਂਹਠ, ਗਿਆਰਾਂ ਸੌ ਸੱਤਰ ਅਤੇ ਗਿਆਰਾਂ ਸੌ ਤਿਹੱਤਰ ਹਿਜਰੀ ਸਾਲ ਦੇ ਨੇ। ਇਹ ਤਿੰਨੇ ਸਾਲਾਂ ਦਾ ਸਮਾਂ ਈਸਵੀ ਸੰਨ ਦੇ ਵਿੱਚ ਸੰਨ ਸਤਾਰਾਂ ਸੌ ਸਤਵੰਜਾ ਤੋਂ ਸਤਾਰਾਂ ਸੌ ਬਾਹਠ ਦੇ ਦਰਮਿਆਨ ਹੀ ਬਣਦਾ ਹੈ। ਇਹ ਸਾਰੇ ਸਿੱਕੇ ਇਸ ਗੱਲ ਦੀ ਤਸਦੀਕ ਕਰਦੇ ਨੇ ਕਿ ਉਸ ਮੌਕੇ ਦੇ ਪੰਜਾਬ ਦੇ ਮੁੱਖ ਸੂਬੇ ਲਾਹੌਰ, ਮੁਲਤਾਨ ਤੇ ਸਰਹਿੰਦ ਦੇ ਵਿੱਚ ਅਫਗਾਨਾਂ ਦਾ ਸਿੱਕਾ ਚੱਲਦਾ ਸੀ। ਇਹ ਤਾਂ ਸਿੰਘਾਂ ਸਰਦਾਰਾਂ ਦੀ ਬਦੌਲਤ ਸੀ ਜਿਨ੍ਹਾਂ ਨੇ ਪੰਜਾਬ ਦਾ ਰਾਜ ਲੈ ਕੇ ਪੰਜਾਬੀਆਂ ਨੂੰ ਦਿੱਤਾ। ਅੱਜ ਉਹ ਵੀ ਇਹ ਗੱਲ ਚੇਤੇ ਰੱਖਣ ਜਿਹੜੇ ਲੱਚਰਤਾ ਦਾ, ਨੰਗੇਜ ਦਾ ਨਾਚ ਨੱਚ ਕੇ ਕਹਿੰਦੇ ਨੇ ਕਿ ਪੰਜਾਬੀ ਸੱਭਿਆਚਾਰ ਦੀ ਸੇਵਾ ਕਰਦੇ ਆ, ਨਿੱਤ ਮਾਰਦੇ ਡੀਂਗਾਂ ਜਿਹੜੇ ਸੱਭਿਆਚਾਰ ਦੀਆਂ। ਇਹ ਸੱਭਿਆ ਸੁੱਭਿਆਚਾਰ ਤਾਂ ਵਿੱਚ ਕਿਤਾਬਾਂ ਕਿੱਸਾ ਹੋਣਾ ਸੀ। ਕਲਗੀਧਰ ਦੇ ਪੁੱਤ ਜੇ ਛਾਤੀਆਂ ਡਾਹ ਕੇ ਲੜਦੇ ਨਾ, deshpunjab ਅਫਗਾਨਿਸਤਾਨ ਦਾ ਹਿੱਸਾ ਹੋਣਾ ਸੀ। ਇਹ ਕਲਗੀਧਰ ਦੇ ਸਿੰਘਾਂ ਦੀ ਬਦੌਲਤ ਹੈ ਜਿਨ੍ਹਾਂ ਨੇ ਪੰਜਾਬ ਦਾ ਰਾਜ ਲੈ ਕੇ ਦਿੱਤਾ। ਇਹਨਾਂ ਵਿਖਾਏ ਗਏ ਸਿੱਕਿਆਂ ਦੇ ਵਿੱਚੋਂ ਜਿੱਥੇ ਕੁਝ ਮੇਰੇ ਆਪਣੇ ਨੇ, ਉੱਥੇ ਕੁਝ ਮੇਰੇ ਸਤਿਕਾਰਤ ਮਿੱਤਰ ਮੈਨੇਜਰ ਚਮਕੌਰ ਸਿੰਘ ਜੀ, ਸੰਦੀਪ ਗਰਗ ਜੀ ਅਤੇ ਜੀਵਨਦੀਪ ਸਿੰਘ ਜੀ ਲੁਧਿਆਣਾ, ਉਹਨਾਂ ਦੀ ਕਲੈਕਸ਼ਨ ਦੇ ਵਿੱਚੋਂ ਲਏ ਗਏ ਨੇ ਅਤੇ ਇੱਕ ਦੋ ਤਸਵੀਰਾਂ ਇੰਟਰਨੈਟ ਦੇ ਮਾਧਿਅਮ ਤੋਂ ਵੀ ਹਾਸਲ ਕੀਤੀਆਂ ਗਈਆਂ ਨੇ। ਪੂਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਇਸ ਲੜੀ ਦੇ ਨਾਲ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ ਜੀ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।